ਦੀ ਰਣਜੀਤ ਸਿੰਘ ਪਿੰਡਔਲਕ ਬੇਟ ਸਾਡੇ ਜਿਹੜੇ ਚਾਰ ਕਿਸਾਨ ਚੁੱਕੇ ਗਏ ਨੇ ਮਨੋਹਰ ਸਿੰਘ ਕਾਨੂੰਆਣ ਕਸ਼ਮੀਰ ਸਿੰਘ ਜਸਬੀਰ ਸਿੰਘ ਤੇ ਇੱਕ ਹੋਰ ਕਿਸਾਨ ਚਾਰ ਕਿਸਾਨ ਚੁੱਕੇ ਗਏ ਨੇ ਤੇ ਜਿਨ੍ਹਾਂ ਦਾ ਵਾਸਤੇ ਆਪਾਂ ਐਸਐਸਪੀ ਦਫ਼ਤਰ ਉਹਨਾਂ ਨਾਲ ਗੱਲ ਕਰਨ ਆਏ ਆ ਅਗਰ ਉਹਨਾਂ ਨੂੰ ਨਾ ਛੱਡਿਆ ਗਿਆ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਲਾ ਕੇ ਉਹਨਾਂ ਨੂੰ ਵੀ ਛਡਾਵਾਂਗੇ ਤੇ ਕੱਲ੍ਹ ਵਾਸਤੇ ਵੀ ਲੋਕਾਂ ਨੂੰ ਲਾਮਬੰਦ ਕਰਾਂਗੇ ਤੇ ਆਪਾਂ ਉੱਥੇ ਵੱਧ ਤੋਂ ਵੱਧ ਪਬਲਿਕ ਲੈ ਕੇ ਜਾਵਾਂਗੇ ਚੰਡੀਗੜ੍ਹ ਕਾਰਨ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਏ ਤੇ ਉਹਨਾਂ ਸਾਡੀ ਗੱਲ ਨਹੀਂ ਸੁਣੀ ਉਹ ਅੰਦੇ ਚਾਹੋ ਜੋ ਕਰਨਾ ਕਰ ਲੋ ਤੇ ਕਿਸਾਨ ਤਿਆਰੀ ਕਰ ਰਹੇ ਹਨ ਉਹ ਅੰਦਾ ਮਰ ਧਰਨਾ ਲੱਗਣ ਨਹੀਂ ਦੇਣਾ ਤੇ ਪਬਲਿਕ ਜਿਹੜੀ ਉਹ ਜ਼ੋਰ ਨਾਲ ਪਹੁੰਚੇਗੀ ਹਾਂ ਉਹਨੇ ਅੱਧ ਵਿੱਚ ਮੀਟਿੰਗ ਛੱਡ ਦਿੱਤੀ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਿਹਦੇ ਕਾਰਨ ਇਹ ਗੱਲ ਛੱਲੀ ਅੱਗੇ ਫਿਰ ਵੱਡੇ ਲੈਵਲ ਤੇ ਆਪਾਂ ਸੰਘਰਸ਼ ਕਰਾਂਗੇ ਧਰਨੇ ਲਾਵਾਂਗੇ ਪੰਜਾਬ ਪੂਰਾ ਜਾਮ ਕਰਾਂਗੇ ਕਿਉਂਕਿ ਐਸਕੇਐਮ ਦੀ ਕਾਲ ਏ ਤੇ ਹਰ ਇੱਕ ਪਾਸੇ ਪੰਜਾਬ ਜਾਮ ਕੀਤਾ ਜਾਊਗਾ ਤੁਹਾਡਾ ਮੇਰਾ ਸਤਪਾਲ ਸਿੰਘ ਦਾ ਪਿੰਡ ਹੌਲਖਾ ਹਾਂਜੀ ਜਿਹੜੇ ਬੰਦੇ ਚੁੱਕੇ ਗਏ ਇਹਦੇ ਨਾਲ ਧਰਨੇ ਨੂੰ ਕੋਈ ਫਰਕ ਨਹੀਂ ਪਾਊਗਾ। ਹਾਂਜੀ। ਧਰਨਾ ਜਿਹੜਾ ਲਿਖਿਆ ਸੀ ਕਮ ਨੇ ਇਹ ਉਸੇ ਤਰ੍ਹਾਂ ਹੀ ਲੱਗੂਗਾ। ਵੱਡੀ ਤਦਾਦ ਦੇ ਵਿੱਚ ਉੱਥੇ ਪਬਲਿਕ ਪਹੁੰਚੇਗੀ। ਇਹਨਾਂ ਬੰਦਿਆਂ ਦੇ ਚੁੱਕੇ ਜਾਣ ਦੇ ਨਾਲ ਧਰਨੇ ਨੂੰ ਕੋਈ ਵੀ ਫਰਕ ਨਹੀਂ ਪਾਊਗਾ। ਜੇ ਬੰਦੇ ਨਹੀਂ ਅੱਜ ਛੱਡਦੇ ਤਾਂ ਇਹਦਾ ਕੋਈ ਹੋਰ ਗਲਤ ਜਿਹੜਾ ਵਾ ਸਿੱਟਾ ਨਿਕਲੂਗਾ ਕਿਉਂਕਿ ਅਸੀਂ ਵੱਡੇ ਲੈਵਲ ਤੇ ਕੋਈ ਹਾਈਵੇ ਜਿਹੜਾ ਰੋਕ ਕੇ ਬਾਵਾਂਗੇ। ਇਹ ਪ੍ਰਧਾਨ ਸਾਹਿਬ ਸਾਡੇ ਜੋ ਸਾਨੂੰ ਹੁਕਮ ਲਾਉਣਗੇ ਉਸ ਤਰੀਕੇ ਦੇ ਨਾਲ ਅਸੀਂ ਅੱਗੇ ਜਿਹੜਾ ਵਾ ਕਾਰਵਾਈ ਨੂੰ ਚਲਾਵਾਂਗੇ। ਵਾਹਿਗੁਰੂ ਜੀ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸੋਨੂੰ ਚੱਡਾ ਮਾਝਾ ਕਿਸਾਨ ਸੰਘਾ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੋ ਮੁੱਖ ਮੰਤਰੀ ਨੇ ਅੱਜ ਕੀਤਾ ਇਹ ਬਹੁਤ ਮੈਰੀ ਸਤ ਸੰਗਤ ਸਭਾ ਜੀ ਨਿੰਦਾ ਕਰਦਾ ਇਹਨੂੰ ਪਤਾ ਹੀ ਆ ਵੀ ਇਹ ਤਾਂ ਨਾ ਤੇ ਮੋਦੀ ਸਰਕਾਰ ਨੂੰ ਜਿਹੜਾ ਵਾ 13 ਮਹੀਨੇ ਬੈਠ ਕੇ ਦਿੱਲੀ ਹਰਾ ਕੇ ਆਏ ਆ ਪੰਜਾਬ ਦੇ ਦਾ ਮੁੱਖ ਮੰਤਰੀ ਜਾਣ ਪੰਜਾਬ ਦੀ ਤਾਂ ਗੱਲ ਹੀ ਕੋਈ ਨਹੀਂ ਇੱਥੇ ਦੇ ਹਟਾਉਣਾ ਜਣਾ ਰੋ ਚੰਡੀਗੜਾ ਹੋਏਗਾ ਇਹ ਦੱਬਣ ਵਾਲੇ ਨਹੀਂਗੇ ਮੈਂ ਸਿਅਮ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਦਬਾਇਦੀ ਜਾਣਾ ਪਿਆਰ ਦਾ ਬੰਦਨ ਵਾਲੇ ਲੋਕ ਵਾ ਮੈਂ ਬੇਨਤੀ ਕਰਦਾ ਵੀ ਸਾਰੇ ਜਿਹੜੇ ਸਾਡੇ ਕਿਸਾਨਾਂ ਕੋਲ ਸੰਯੁਕਤ ਮੋਰਚੇ ਦੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾ ਕਰੋ ਤੇ ਉਹਨਾਂ ਨੂੰ ਟਰਨਾਲਾ ਹੁੰਦਾ ਉਹ ਉੱਥੇ ਸਾਰੀਆਂ ਜਿਹੜੇ ਜਾਇਜ਼ ਮੰਗਾ ਉਹ ਮੰਨੋ ਇਹ ਤੁਹਾਨੂੰ 93 ਐਮਐਲਏ ਕਰਕੇ ਨਹੀਂ ਦਿੱਤੇ ਵੀ ਜਿਹੜੇ ਲੋਕਾਂ ਨੂੰ ਘਰਾਂ ਚੋਂ ਜੜ ਬੰਦ ਕਰੋ ਇਹ ਕਰਕੇ ਬੇਨਤੀ ਆ ਮਾਨ ਸਰਕਾਰ ਨੂੰ ਵੀ ਸਾਡੇ ਜਿਹੜੇ ਬੰਦੇ ਜਿਹੜੇ ਅਰੈਸਟ ਕੀਤੇ ਉਹਨਾਂ ਨੂੰ ਛੱਡੋ ਨਹੀਂ ਤੇ ਸਾਰੇ ਪੰਜਾਬ ਦੇ ਰੋਡ ਸ਼ਾਮ ਤੱਕ ਜਿਹੜੇ ਇਜਾਮ ਕਰ ਦਿਆਂਗੇ ਸੰਯੁਕਤ ਮੋਰਚੇ ਵੱਲੋਂ ਇਹ ਕਾਲ ਆ ਚੱਲੀ ਆ ਸਾਰੇ ਪੰਜਾਬ ਦੇ ਜਿਹੜੇ ਰੋਡ ਜਾਮ ਕਰਾਂਗੇ ਤੇ ਫਿਰ ਮਾਨ ਨੂੰ ਸਰਕਾਰ ਨੂੰ ਜਿਹੜਾ ਘਰੋਂ ਨਿਕਲਣਾ ਉਹ ਬੰਦ ਔਖਾ ਹੋ ਜਾਊਗਾ। ਰਸੀਮ ਸਿੰਘ ਪਿੰਡ ਡੇਰੀਵਾਲ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਉਦੇਦਾਰ। ਕਾਰਨ ਕੀ ਅੜੀ ਬੰਦੇ ਚੁੱਕਨ ਦਾ? ਕਾਰਨ ਇਹੋ ਹੀ ਆ ਜੀ ਸਾਡੀ ਪੱਤੀ ਜਥੇ ਬੰਦੀਆਂ ਸੰਯੁਕਤ ਮੋਰਚੇ ਦੀ ਸਾਨੂੰ ਕਾਲ ਹੀ ਕਿ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮਨਾਉਣ ਵਾਸਤੇ ਜੇ ਸੀਐਮ ਸਾਨੂੰ ਨਹੀਂ ਟਾਈਮ ਦਿੰਦਾ ਤੇ ਅਸੀਂ ਪੰਜ ਤਰੀਕ ਨੂੰ ਜਿਹੜਾ ਵਾ ਚੰਡੀਗੜ੍ਹ ਧਰਨਾ ਲਾਵਾਂਗੇ ਅਣਮਿੱਥੇ ਸੰਗਰੀ ਹਾਂ ਉਹਦੇ ਵਿੱਚ 3 ਮਾਰਚ ਦਾ ਟਾਈਮ ਰੱਖ ਕੇ ਸੀਐਮ ਨੇ ਸਾਡੀ ਮੀਟਿੰਗ ਸੱਦੀ ਵੀ ਉੱਥੇ ਮੀਟਿੰਗ ਦੇ ਵਿੱਚ ਫੈਸਲਾ ਕਰੋ ਜੇ ਤੁਸੀਂ ਧਰਨਾ ਨਾ ਲਾਓ ਜਿਹਦੇ ਵਿੱਚ ਸਾਡੀਆਂ 14 ਮੰਗਾਂ ਸੀ 14 ਮੰਗਾਂ ਸੀ 6 ਸੱਤਾਂ ਮੰਗਾਂ ਤਾਂ ਕੀ ਗੱਲ ਸੀਮਤ ਹੀ ਰਹੀ ਆ 7 6 ਮੰਗਾਂ ਜਦੋਂ ਦੱਸਿਆ ਉਹਨੂੰ ਤੇ ਸੀਐਮ ਗਰੋਧ ਦੇ ਵਿੱਚ ਭੜਕ ਕੇ ਤੇ ਉੱਠ ਕੇ ਤੁਰ ਪਿਆ ਵੀ ਮੈਂ ਕੋਈ ਮੰਗ ਨਹੀਂ ਮੰਨਦਾ ਤੁਹਾਡੀ ਜਾਓ ਤੁਹਾਡੇ ਕੋਲ ਜੋ ਹੁੰਦਾ ਕਰ ਲਓ ਉਹਦੇ ਤੋਂ ਬਾਅਦ ਦੇ ਵਿੱਚ ਕੁਝ ਸਾਡੇ ਕਿਸਾਨ ਜਿਹੜੇ ਸੀ ਉਹ ਰੁਕੇ ਸੀ ਹਾਂ ਕਿਸਾਨ ਭਵਨ ਉੱਥੋਂ ਚੱਕਲੇ ਕੁਝ ਜਿਹੜੇ ਇਹ ਘਰਾਂ ਤੋਂ ਉਹਨਾਂ ਨੇ ਨજર ਬੰਦ ਕਰ ਲਿਆ ਤੇ ਅਸੀਂ ਉਹਨਾਂ ਨੂੰ ਛਡਾਉਣ ਵਾਸਤੇ ਇੱਥੇ ਆਪਣਾ ਜਿਹੜਾ ਪ੍ਰਦਰਸ਼ਨ ਕਰਨਾ ਵਾ ਪਹਿਲਾਂ ਗੱਲਬਾਤ ਕਰਾਂਗੇ ਅਸਸਰੀ ਦਫ਼ਤਰ ਤੇ ਜੇ ਮਤਲਬ ਸਾਡੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਸੀਂ ਕੋਈ ਹੋਰ ਸਟੈਪ ਚੁੱਕਾਂਗੇ ਉਹਨੂੰ ਸਰਕਾਰ ਜਿਹੜੀ ਹੈ ਮਜਬੂਰ ਕਰਦੀ ਆ ਮਤਲਬ ਜੇ ਸਾਡੇ ਬੰਦੇ ਨਹੀਂ ਖੜਦੇ ਤੇ ਫਿਰ ਅਸੀਂ ਆਪਣੀ ਮਜਬੂਰਤ ਦੌਰਜੇ ਤੇ ਕੋਈ ਨਮਾਸਟੇ ਜੋ ਸਾਨੂੰ ਪ੍ਰਧਾਨ ਸਭ ਦਾ ਆਰਡਰ ਹੋਗਾ ਕੋਈ ਰੋਡ ਜਮ ਕਰਨਾ ਪਊ ਜਾਂ ਰੋਡ ਜਮ ਕਰਨਾ ਪੈਦਾ ਤੇ ਫਿਰ 33 ਜਥੇਬੰਦੀਆਂ ਪੂਰੇ ਪੰਜਾਬ ਦੇ ਵਿੱਚ ਪੂਰਾ ਔਰ ਜੋਰ ਜਿਹੜਾ ਕੋ ਸਾਰੇ ਰੋਡ ਜਮ ਕਰਕੇ ਅਸੀਂ ਆਪਣੇ ਸਾਥੀ ਛਡਾਵਾਂਗੇ